ਨਾਮ ਆਪਣਾ ਅਸ਼ਵਨੀ ਹੈ ਜੀ, ਇੱਥੇ ਫਿਰੋਜ਼ਪੁਰ ਦੇ ਰਹਿਣ ਵਾਲੇ ਹਾਂ।
ਅੱਜ ਜੋ ਬਾਰਿਸ਼ ਹੋਈ ਹੈ, ਕਿੰਨੀ ਕੀ ਰਾਹਤ ਮਿਲੀ ਗਰਮੀ ਤੋਂ?
ਹਾਂ, ਬਾਰਿਸ਼ ਨੇ ਤੇ ਜੀ ਦੇਖੋ ਬਹੁਤ ਰਾਹਤ ਦਿੱਤੀ ਹੈ। ਰੱਬ ਨੇ ਬੜੀ ਕਿਰਪਾ ਕੀਤੀ ਜਿਹੜੀ ਕਿ ਇੰਨੀ ਗਰਮੀ ਪੈ ਰਹੀ ਸੀ ਤੇ ਅੱਜ ਜਿਹੜਾ ਮੀਂਹ ਪਿਆ ਉਹਦੇ ਨਾਲ ਲੋਕਾਂ ਨੂੰ ਬਹੁਤ ਰਾਹਤ ਮਿਲੀ ਹੈ ਜੀ। ਠੰਡਕਾ ਜਿਹਾ ਮੌਸਮ ਜਿਹੜਾ ਮਹਿਸੂਸ ਲੋਕ ਕਰ ਰਹੇ ਆ।
ਕਰ ਰਹੇ ਹੋ ਇੰਜੋਏ ਬਾਰਿਸ਼ ਦਾ ਪੂਰਾ?
ਹਾਂ, ਪੂਰਾ ਪੂਰਾ ਜੀ ਪੂਰਾ। ਲੇਕਿਨ ਮਾੜੀ ਜਿਹੀ ਕਮੀ ਇਹ ਹੈ ਕਿ ਵੀ ਥੋੜ੍ਹਾ ਨਾ ਪਾਣੀ ਜਿਹੜਾ ਬਲੋਕ ਹੋ ਜਾਂਦਾ, ਉਹਦੇ ਕਰਕੇ ਥੋੜ੍ਹੀ ਦਿੱਕਤ ਵੀ ਆ ਜਾਂਦੀ ਹੈ। ਲੇਕਿਨ
ਕੀ ਦਿੱਕਤਾਂ ਕੀ ਹੈ, ਵੱਡੀਆਂ ਦਿੱਕਤਾਂ ਕੀ, ਤੁਸੀਂ ਕੀ ਚੀਜ਼ ਮੰਨਦੇ ਹੋ ਇਸ ਚੀਜ਼ ਨੂੰ ਦਿੱਕਤ?
ਦਿੱਕਤ ਇਹ ਜੀ ਜਿਵੇਂ ਪਾਣੀ ਰੁਕ ਜਾਂਦਾ, ਕਿਤੇ ਖੜ੍ਹ ਜਾਂਦਾ ਥਾਂ ਥਾਂ 'ਤੇ, ਉਹ ਚੀਜ਼ ਦੀ ਦਿੱਕਤ ਆ ਜਾਂਦੀ ਹੈ। ਨਿਕਲਣ ਦੀ ਰਾਹ ਜਿਹੜਾ ਨਾ ਬਲੋਕ ਹੋ ਜਾਂਦੀ, ਪਾਣੀ ਖੜ੍ਹ ਜਾਂਦਾ ਜੀ। ਬਾਕੀ ਮੀਂਹ ਇੰਨਾ ਕੁ ਪੈ ਗਿਆ ਕਿ ਬਹੁਤ ਲੋਕਾਂ ਨੂੰ ਰਾਹਤ ਮਿਲੀ ਹੈ ਇਸ ਚੀਜ਼ ਦੀ। ਬਾਕੀ ਇਹ ਹੈ ਕਿ ਰੱਬ ਨੇ ਬੜਾ ਵਧੀਆ ਗਿਫਟ ਦਿੱਤਾ ਫਿਰੋਜ਼ਪੁਰ ਵਾਲਿਆਂ ਨੂੰ। ਬੜੇ ਚਿਰਾਂ ਤੋਂ ਲੋਕ ਰੱਬ ਅੱਗੇ ਅਰਦਾਸ ਕਰ ਰਹੇ ਸੀ ਕਿ ਭਾਈ ਗਰਮੀ ਬਹੁਤ ਹੈ, ਅੱਜ ਰੱਬ ਨੇ ਉਹ ਸਾਰੀ ਗਰਮੀ ਦੂਰ ਕਰਤੀ ਹੈ, ਬੜਾ ਰਾਹਤ।
ਕੀ ਨਾਂ ਤੁਹਾਡਾ, ਅੱਜ ਕਿੱਥੇ ਖੜੇ ਆਪਾਂ?
ਆਪਾਂ ਸੋਹਣੀ ਬੱਸ ਸਟੈਂਡ ਤੇ ਖੜੇ ਕੈਂਟ ਤੇ।
ਭਾਜੀ, ਅੱਜ ਫਿਰ ਬਾਰਿਸ਼ ਦਾ ਪੂਰਾ ਆਨੰਦ ਲੈ ਰਹੇ ਹੋ?
ਪੂਰਾ ਆਨੰਦ ਲੈ ਰਹੇ, ਪ੍ਰਮਾਤਮਾ ਦੀ ਦਇਆ ਹੈ। ਅੱਜ ਠੰਡਾ ਕੀਤਾ, ਨਹੀਂ ਤਾਂ ਗਰਮੀ 'ਚ ਮਰ ਗਏ ਸੀ ਤਾਂ। ਨਾ ਸਾਡੇ ਸਿਰ ਤੇ ਕੋਈ ਛੱਤ ਹੈਗੀ, ਨਾ ਲੈਣਾ ਨਾ ਦੇਣਾ, ਤੇ ਬਸ ਮਹਾਰਾਜ ਦੀ ਛੱਤ ਦੇ ਥੱਲੇ ਬੈਠ ਖੜੇ ਹੋਏ।
ਲੱਗਦਾ ਕਿ ਬਾਰਿਸ਼ ਪੈਣੀ ਚਾਹੀਦੀ ਸੀਗੀ?
ਬਾਰਿਸ਼ ਪੈਣੀ ਚਾਹੀਦੀ ਸੀ ਜੀ, ਗਰਮੀ ਬਹੁਤ ਹੈ।
ਗਰਮੀ ਤੋਂ ਫਿਰ ਮਿਲੀ ਹੈ ਰਾਹਤ?
ਹਾਂਜੀ, ਆਹ ਵੇਖ ਲਓ ਤੁਹਾਡੇ ਸਾਹਮਣੇ।
ਨਾਮ ਆਪਣਾ ਅਸ਼ਵਨੀ ਹੈ ਜੀ, ਇੱਥੇ ਫਿਰੋਜ਼ਪੁਰ ਦੇ ਰਹਿਣ ਵਾਲੇ ਹਾਂ।
ਅੱਜ ਜੋ ਬਾਰਿਸ਼ ਹੋਈ ਹੈ, ਕਿੰਨੀ ਕੀ ਰਾਹਤ ਮਿਲੀ ਗਰਮੀ ਤੋਂ?
ਹਾਂ, ਬਾਰਿਸ਼ ਨੇ ਤੇ ਜੀ ਦੇਖੋ ਬਹੁਤ ਰਾਹਤ ਦਿੱਤੀ ਹੈ। ਰੱਬ ਨੇ ਬੜੀ ਕਿਰਪਾ ਕੀਤੀ ਜਿਹੜੀ ਕਿ ਇੰਨੀ ਗਰਮੀ ਪੈ ਰਹੀ ਸੀ ਤੇ ਅੱਜ ਜਿਹੜਾ ਮੀਂਹ ਪਿਆ ਉਹਦੇ ਨਾਲ ਲੋਕਾਂ ਨੂੰ ਬਹੁਤ ਰਾਹਤ ਮਿਲੀ ਹੈ ਜੀ। ਠੰਡਕਾ ਜਿਹਾ ਮੌਸਮ ਜਿਹੜਾ ਮਹਿਸੂਸ ਲੋਕ ਕਰ ਰਹੇ ਆ।
ਕਰ ਰਹੇ ਹੋ ਇੰਜੋਏ ਬਾਰਿਸ਼ ਦਾ ਪੂਰਾ?
ਹਾਂ, ਪੂਰਾ ਪੂਰਾ ਜੀ ਪੂਰਾ। ਲੇਕਿਨ ਮਾੜੀ ਜਿਹੀ ਕਮੀ ਇਹ ਹੈ ਕਿ ਵੀ ਥੋੜ੍ਹਾ ਨਾ ਪਾਣੀ ਜਿਹੜਾ ਬਲੋਕ ਹੋ ਜਾਂਦਾ, ਉਹਦੇ ਕਰਕੇ ਥੋੜ੍ਹੀ ਦਿੱਕਤ ਵੀ ਆ ਜਾਂਦੀ ਹੈ। ਲੇਕਿਨ
ਕੀ ਦਿੱਕਤਾਂ ਕੀ ਹੈ, ਵੱਡੀਆਂ ਦਿੱਕਤਾਂ ਕੀ, ਤੁਸੀਂ ਕੀ ਚੀਜ਼ ਮੰਨਦੇ ਹੋ ਇਸ ਚੀਜ਼ ਨੂੰ ਦਿੱਕਤ?
ਦਿੱਕਤ ਇਹ ਜੀ ਜਿਵੇਂ ਪਾਣੀ ਰੁਕ ਜਾਂਦਾ, ਕਿਤੇ ਖੜ੍ਹ ਜਾਂਦਾ ਥਾਂ ਥਾਂ 'ਤੇ, ਉਹ ਚੀਜ਼ ਦੀ ਦਿੱਕਤ ਆ ਜਾਂਦੀ ਹੈ। ਨਿਕਲਣ ਦੀ ਰਾਹ ਜਿਹੜਾ ਨਾ ਬਲੋਕ ਹੋ ਜਾਂਦੀ, ਪਾਣੀ ਖੜ੍ਹ ਜਾਂਦਾ ਜੀ। ਬਾਕੀ ਮੀਂਹ ਇੰਨਾ ਕੁ ਪੈ ਗਿਆ ਕਿ ਬਹੁਤ ਲੋਕਾਂ ਨੂੰ ਰਾਹਤ ਮਿਲੀ ਹੈ ਇਸ ਚੀਜ਼ ਦੀ। ਬਾਕੀ ਇਹ ਹੈ ਕਿ ਰੱਬ ਨੇ ਬੜਾ ਵਧੀਆ ਗਿਫਟ ਦਿੱਤਾ ਫਿਰੋਜ਼ਪੁਰ ਵਾਲਿਆਂ ਨੂੰ। ਬੜੇ ਚਿਰਾਂ ਤੋਂ ਲੋਕ ਰੱਬ ਅੱਗੇ ਅਰਦਾਸ ਕਰ ਰਹੇ ਸੀ ਕਿ ਭਾਈ ਗਰਮੀ ਬਹੁਤ ਹੈ, ਅੱਜ ਰੱਬ ਨੇ ਉਹ ਸਾਰੀ ਗਰਮੀ ਦੂਰ ਕਰਤੀ ਹੈ, ਬੜਾ ਰਾਹਤ।
ਕੀ ਨਾਂ ਤੁਹਾਡਾ, ਅੱਜ ਕਿੱਥੇ ਖੜੇ ਆਪਾਂ?
ਆਪਾਂ ਸੋਹਣੀ ਬੱਸ ਸਟੈਂਡ ਤੇ ਖੜੇ ਕੈਂਟ ਤੇ।
ਭਾਜੀ, ਅੱਜ ਫਿਰ ਬਾਰਿਸ਼ ਦਾ ਪੂਰਾ ਆਨੰਦ ਲੈ ਰਹੇ ਹੋ?
ਪੂਰਾ ਆਨੰਦ ਲੈ ਰਹੇ, ਪ੍ਰਮਾਤਮਾ ਦੀ ਦਇਆ ਹੈ। ਅੱਜ ਠੰਡਾ ਕੀਤਾ, ਨਹੀਂ ਤਾਂ ਗਰਮੀ 'ਚ ਮਰ ਗਏ ਸੀ ਤਾਂ। ਨਾ ਸਾਡੇ ਸਿਰ ਤੇ ਕੋਈ ਛੱਤ ਹੈਗੀ, ਨਾ ਲੈਣਾ ਨਾ ਦੇਣਾ, ਤੇ ਬਾ ਮਹਾਰਾਜ ਦੀ ਛੱਤ ਦੇ ਥੱਲੇ ਬੈਠ ਖੜੇ ਹੋਏ।
ਲੱਗਦਾ ਕਿ ਬਾਰਿਸ਼ ਪੈਣੀ ਚਾਹੀਦੀ ਸੀਗੀ?
ਬਾਰਿਸ਼ ਪੈਣੀ ਚਾਹੀਦੀ ਸੀ ਜੀ, ਗਰਮੀ ਬਹੁਤ ਹੈ।
ਗਰਮੀ ਤਾਂ ਫਿਰ ਮਿਲੀ ਹੈ ਰਾਹਤ?
ਹਾਂਜੀ, ਆਹ ਵੇਖ ਲਓ ਤੁਹਾਡੇ ਸਾਹਮਣੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।